ਇਹ ਤਸਵੀਰਾਂ ਲੁਧਿਆਣਾ ਦੇ ਟਿੱਬਾ ਰੋਡ ਇਲਾਕੇ ਤੇ ਸਥਿਤ ਇੱਕ ਕਰਿਆਨੇ ਵਾਲੀ ਦੁਕਾਨ ਦੀਆਂ ਨੇ, ਜਿੱਥੇ ਬੀਤੀ ਰਾਤ ਜਦੋਂ ਸਾਰਾ ਆਲਮ ਨੀਂਦ ਦੀ ਗੋਦ ਵਿੱਚ ਸੁੱਤਾ ਪਿਆ ਸੀ ਤਾਂ ਉਸ ਸਮੇਂ ਚੋਰਾਂ ਨੇ ਆ ਕੇ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ। ਹੈਰਾਨੀ ਦੀ ਗੱਲ ਤਾਂ ਇਹ ਰਹੀ ਹੈ ਕਿ ਇੱਥੋਂ ਖਾਣ ਪੀਣ ਵਾਲੇ ਪਦਾਰਥਾਂ ਅਤੇ ਹੋਰ ਕੀਮਤੀ ਚੀਜ਼ਾਂ ਤੇ ਪੈਸਿਆਂ ਨੂੰ ਛੱਡ ਕੇ ਚੋਰ ਇੱਕ ਅਜਿਹੀ ਛੋਟੀ ਜਿਹੀ ਚੀਜ਼ ਤੇ ਡੁੱਲ ਗਏ, ਜਿਸ ਬਾਰੇ ਸੁਣ ਕੇ ਤੁਸੀਂ ਆਪਣਾ ਹਾਸਾ ਰੋਕ ਨਹੀਂ ਸਕੋਗੇ। ਅੱਗੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਚੋਰਾਂ ਨੇ ਬੀਤੀ ਰਾਤ ਉਸ ਦੀ ਦੁਕਾਨ ਦਾ ਸ਼ਟਰ ਤੋੜ ਦਿੱਤਾ ਅਤੇ ਫਿਰ ਸਿਗਰਟਾਂ ਦੇ ਡੱਬੇ ਚੋਰੀ ਕਰਕੇ ਫਰਾਰ ਹੋ ਗਏ।
ਅੱਛਾ, ਕੀ ਆਪਣੀ ਕਿਸ ਚੀਜ਼ ਦਾ ਕੰਮ ਹੈ ਜੀ?
ਬੀੜੀ ਸਿਗਰਟ ਦਾ ਜੀ।
ਅੱਛਾ, ਜਿਹੜੀ ਤੁਹਾਡੇ ਚੋਰੀ ਹੋਈ ਹੈ, ਇਹਦੇ ਬਾਰੇ ਕੀ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਹੜਾ ਕਿਹੜਾ ਮਾਲ ਗਿਆ ਤੁਹਾਡਾ?
ਸਰ, ਸਿਗਰਟਾਂ ਦੇ ਡੱਬੇ ਲੈ ਕੇ ਗਏ ਨੇ, ਚਾਰ ਕੁ ਸਾਢੇ ਚਾਰ ਪਲੱਸ ਹੀ ਇਹ ਕੰਮ ਹੋਇਆ, ਸਾਢੇ ਚਾਰ ਦੇ ਸਰ ਕੰਮ ਹੋਇਆ।
ਤੇ ਕਿੰਨੇ ਕੁ ਬੰਦੇ ਨੇ ਕੋਈ ਚੋਰੀ ਵਗੈਰਾ ਨੇ ਅੰਜਾਮ ਦਿੱਤਾ?
ਸਰ, ਤਿੰਨ ਤਿੰਨ ਬੰਦੇ ਆਏ ਸੀਗੇ ਜੀ, ਦੋ ਤਰਤਾਲੀ 'ਤੇ, ਦੋ ਸਤਾਈ 'ਤੇ ਆਏ ਨੇ। ਦੋ ਤਰਤਾਲੀ ਤੱਕ ਸ਼ਟਲ ਉਖਾੜਿਆ ਵਾ, ਫਿਰ ਦੋ ਸੰਤਾਲੀ ਦੇ ਅੰਦਰ ਵੜੇ ਨੇ, ਰੇਕੀ ਕਰਕੇ ਵੀ ਕੋਈ ਆ ਤਾਂ ਨਹੀਂ ਰਿਹਾ। ਦੋ ਸਤਵੰਜਾ ਤੋਂ ਮਾਲ ਲੈ ਕੇ ਬਾਹਰ ਨਿਕਲੇ ਨੇ, ਸਿਗਰਟਾਂ ਦੇ ਗੱਤੇ ਲੈ ਕੇ ਫਿਰ ਚਲੇ ਗਏ। ਤਿੰਨ ਬੰਦੇ ਤਿੰਨੋਂ ਬਾਈਕ 'ਤੇ ਬਹਿ ਕੇ ਔਖੇ ਸੌਖੇ ਹੋ ਗਏ, ਸਿਗਰਟਾਂ ਦੇ ਗੱਤੇ ਲੈ ਕੇ ਵੀ, ਇੱਕ ਗੱਤਾ ਲੈ ਕੇ ਚਲੇ ਗਏ, ਨਾਲ ਇੰਪੋਰਟਡ ਸਿਗਰਟਾਂ ਲੈ ਕੇ ਚਲੇ ਗਏ ਬੋਰੇ 'ਚ ਪਾ ਕੇ। ਉਸ ਤੋਂ ਬਾਅਦ ਦੋ ਸਤਵੰਜਾ ਤੋਂ ਬਾਹਰ ਚਲੇ ਗਏ, ਦੋ ਸੰਤਾਲੀ ਦਾ ਯਾਨੀ ਕਿ ਅੰਦਰ ਵੜ ਗਏ ਸੀ ਦੋ ਬੰਦੇ, ਇੱਕ ਬਾਹਰ ਰੈਕੀ ਕਰ ਰਿਹਾ ਸੀ। ਦੋ ਸਤਵੰਜਾ 'ਤੇ ਉਹ ਬਾਹਰ ਆ ਗਏ ਦੋਨੋਂ ਬੰਦੇ ਅੰਦਰੋਂ ਵੀ, ਅਤੇ ਜਿਹੜਾ ਬਾਹਰ ਰੈਕੀ ਕਰ ਰਿਹਾ ਸੀ ਉਹਨੇ ਬਾਈਕ ਸਟਾਰਟ ਕੀਤਾ, ਚਲੇ ਗਏ। ਉਸ ਤੋਂ ਬਾਅਦ ਤਿੰਨ ਪੱਚੀ 'ਤੇ ਆਏ ਨੇ, ਤਿੰਨ ਪੱਚੀ 'ਤੇ ਸਿਰਫ ਦੋ ਹੀ ਬੰਦੇ ਆਏ ਨੇ ਅਤੇ ਦੋਨੋਂ ਹੀ ਅੰਦਰ ਗਏ ਨੇ, ਇੱਕ ਇੱਕ ਗੱਤਾ ਦੋਨੋਂ ਚੱਕ ਕੇ ਲਿਆਏ ਨੇ ਸਿਗਰਟਾਂ ਦਾ, ਫਿਰ ਵਾਪਸ ਆਏ ਨੇ। ਦੋ ਪੱਚੀ 'ਤੇ ਆਏ ਸੀ, ਦੋ ਅਠਾਈ 'ਤੇ ਫਿਰ ਬਾਈਕ 'ਤੇ ਬਹਿ ਕੇ ਚਲੇ ਗਏ ਨੇ। ਜਿੱਦੇ ਉਹ ਬਾਈਕ 'ਤੇ ਬਹਿ ਰਹੇ ਸੀ, ਇੱਕ ਗੱਡੀ ਵੀ ਗੁਜ਼ਰੀ ਹੈ, ਪਰ ਗੱਡੀ ਵਾਲੇ ਨੇ ਧਿਆਨ ਨਹੀਂ ਦਿੱਤਾ, ਉਹ ਆਪਣਾ ਚਲਾ ਗਿਆ। ਫਿਰ ਦੁਬਾਰਾ ਅੱਧੇ ਘੰਟੇ ਦਾ ਗੈਪ ਆ ਕੇ ਫਿਰ ਇੱਦਾਂ ਹੀ ਆਏ ਨੇ, ਫਿਰ ਦੋ ਗੱਤੇ ਲੈ ਕੇ ਸਰ ਚਲੇ ਗਏ ਨੇ।
ਤੇ ਕੋਈ ਚੋਰੀ ਦਾ ਤੁਹਾਨੂੰ ਕੋਈ ਸ਼ੱਕ ਹੈ, ਕੋਈ ਕਿਸ ਤੇ ਹੈ ਜਾਂ ਕੀ ਕੀ ਗੱਲਬਾਤ?
ਸਰ, ਚੋਰੀ ਦਾ ਸ਼ੱਕ ਸਰ, ਚਾਰ ਦਿਨ ਪਹਿਲੇ ਮੇਰੇ ਤੋਂ ਬੰਦਾ ਇੱਕ ਮਾਲ ਲੈਂਦਾ, ਉਹਦੇ ਵੀ ਇਹ ਪਿੱਛੇ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ ਅੱਧਾ ਕਿਲੋਮੀਟਰ ਦੂਰੀ 'ਤੇ, ਉਹਦੇ ਵੀ ਹੋਈ ਹੈ, ਉਹਦੇ ਵੀ ਪੰਜਾਹ ਕੁ ਹਜ਼ਾਰ ਦਾ ਮਾਲ ਲੈ ਗਏ ਬੰਦੇ ਦੇ। ਕਰਿਆਨੇ ਦਾ ਕੰਮ ਹੈ, ਨਾਲ ਬੀੜੀ ਸਿਗਰਟ ਦਾ ਕੰਮ ਹੈ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ, ਆਪਣਾ ਸਾਢੇ ਚਾਰ ਲੱਖ ਦੇ ਮੋਟਾ ਮੋਟਾ, ਇਸ ਤੋਂ ਉੱਪਰ ਵੀ ਹੋ ਸਕਦਾ ਹਾਲੇ।
ਅੱਛਾ, ਤੁਸੀਂ ਕਿੰਨਾ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਜੀ?
ਹਾਂਜੀ, ਪੁਲਿਸ ਨੂੰ ਸਰ। ਅਸੀਂ ਅੱਠ ਵਜੇ ਦੁਕਾਨ ਖੋਲ੍ਹਦੇ ਹਾਂ, ਪੂਰੇ ਅੱਠ ਵਜੇ ਖੁੱਲ੍ਹ ਜਾਂਦੀ ਦੁਕਾਨ। ਸਾਢੇ ਸੱਤ ਵਜੇ ਨਾਲ ਦੇ ਗੌਰਵ ਭਟੂਰਿਆਂ ਵਾਲਾ ਹੈਗਾ, ਉਹਦਾ ਫੋਨ ਆਇਆ ਸਾਨੂੰ ਵੀ ਤੁਹਾਡਾ ਸ਼ਟਲ ਉਖੜਿਆ ਹੋਇਆ। ਮੈਂ ਫਟਾਫਟ ਘਰੋਂ ਭੱਜਿਆ, ਦੇਖਿਆ, ਮੈਂ ਦੇਖਿਆ ਅੰਦਰ ਸ਼ੀਸ਼ੇ ਦੇ, ਸ਼ਟਲ ਦੇ ਅੰਦਰ ਸ਼ੀਸ਼ਾ ਵੀ ਸੀਗਾ, ਸ਼ੀਸ਼ੇ ਦਾ ਵੀ ਲੋਕ ਤੋੜਿਆ ਹੋਇਆ ਸੀਗਾ। ਮੈਂ ਸਮਝਿਆ ਚਲੋ ਸ਼ੀਸ਼ਾ ਕਰਕੇ ਪਰਮਾਤਮਾ ਬਚਾਅ ਕਰ ਦੇਗਾ, ਪਰ ਕੋਈ ਬਚਾਅ ਨਹੀਂ ਹੋਇਆ, ਸਿੱਧਾ ਉਹਨਾਂ ਨੇ ਗੋਦਾਮ ਨੂੰ ਹੱਥ ਪਾਇਆ ਜੀ।
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ?
ਮੌਕੇ 'ਤੇ ਪੁਲਿਸ ਆਈ ਹੈ ਜੀ, ਇੱਕ ਘੰਟੇ ਬਾਅਦ ਪੁਲਿਸ ਆਈ ਹੈ ਜੀ। ਪੁਲਿਸ ਹੁਣ ਕੈਮਰੇ ਚੈੱਕ ਕਰ ਰਹੀ ਹੈ ਜੀ। ਬਾਕੀ ਦੋ ਦਿਨ ਚਾਰ ਦਿਨ ਪਹਿਲੇ ਪਿੱਛੇ ਚੋਰੀ ਹੋਈ ਹੈ, ਦੋ ਦਿਨ ਪਹਿਲੇ ਤਾਜਪੁਰ ਰੋਡ 'ਤੇ ਹੋਈ ਹੈ। ਉਹੀ ਤਿੰਨ ਬੰਦੇ ਸੀਗੇ ਜੀ। ਉਹ ਬੰਦਾ ਸਾਨੂੰ ਕੋਲ ਸਵੇਰੇ ਆਇਆ, ਉਹ ਵੀ ਆਇਆ ਸਾਨੂੰ ਦੱਸ ਕੇ ਗਿਆ ਵੀ ਮੇਰੇ ਵੀ ਦੋ ਦਿਨ ਪਹਿਲੇ ਸ਼ਟਲ ਉਖਾੜਿਆ ਉਹਨੇ ਇੱਦਾਂ ਹੀ, ਪਰ ਉਹ ਚਲੋ ਨਹੀਂ, ਪਰਮਾਤਮਾ ਦਾ ਸਮੇਂ ਬਣਾ, ਉੱਥੇ ਨਹੀਂ ਹੋ ਪਾਇਆ। ਕੱਲ੍ਹ ਪਰਸੋਂ ਰਾਹੋਂ ਰੋਡ 'ਤੇ ਵੀ ਹੋਈ ਹੈ, ਉਹੀ ਤਿੰਨ ਬੰਦੇ ਦੀ ਆਵਾਜ਼ ਹੈ। ਹੁਣ ਅੱਜ ਸਾਡੇ ਵੀ ਹੋ ਗਈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਲਗਾਤਾਰ ਇੱਕੋ ਨਾ ਗਰੋਹ ਦੇ ਬੰਦੇ ਲੱਗਦੇ?
ਹਾਂਜੀ ਸਰ, ਪੁਲਿਸ ਨੂੰ ਪਹਿਲੇ ਵੀ ਕਹੀਆਂ ਗਈਆਂ ਕੰਪਲੇਂਟਾਂ, ਪਰ ਹੁਣ ਕਾਰਵਾਈ ਰੱਬ ਜਾਣੇ ਪੁਲਿਸ ਨੇ ਪਹਿਲੇ ਕੀਤੀ ਹੈ ਕਿ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਸਰ, ਕਾਰਵਾਈ ਦੀ ਮੰਗ ਕਰਦੇ ਹਾਂ ਸਰ। ਤਿੰਨ ਵਾਰ ਆਏ ਚੋਰ ਬੱਲ, ਕੀ ਕੀ ਪ੍ਰਸ਼ਾਸਨ ਕਰ ਰਿਹਾ, ਕੀ ਪੁਲਿਸ ਕਰ ਰਹੀ ਹੈ? ਤਿੰਨ ਵਾਰੀ ਆਏ ਆ, ਤਿੰਨ ਗੇੜੇ 'ਚ ਆਏ ਆ, ਅੱਧੇ ਅੱਧੇ ਘੰਟੇ ਗੈਪ ਆ ਗਏ। ਕੋਈ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਨਹੀਂ। ਤਿੰਨ ਗੇੜੇ, ਚਾਰ ਘੰਟੇ ਪੁਲਿਸ ਚੱਲਿਆ, ਬੰਦੇ ਜਾ ਰਹੇ ਆ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ। ਕੋਈ ਰੈਕੀ ਨਹੀਂ, ਕੋਈ ਕੁਛ ਨਹੀਂ।
ਇਸ ਮੌਕੇ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਦੇ ਨਾਲ ਹੀ ਦੁਕਾਨਦਾਰ ਨੇ ਦੱਸਿਆ ਕਿ ਲਗਭਗ ਚਾਰ ਲੱਖ ਰੁਪਏ ਦੀਆਂ ਸਿਗਰਟਾਂ ਚੋਰੀ ਹੋ ਗਈਆਂ ਹਨ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਕਿਸ ਕਦਰ ਵਿਕ ਰਿਹਾ। ਇਹ ਤਾਂ ਸਿਰਫ ਸਿਗਰਟਾਂ ਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਪ੍ਰਕਾਰ ਦੇ ਨਸ਼ੇ ਪੰਜਾਬ ਦੇ ਵਿੱਚ ਧੜੱਲੇ ਨਾਲ ਵਿਕ ਰਹੇ ਨੇ, ਪਰ ਜਿਨ੍ਹਾਂ ਬਾਰੇ ਪੰਜਾਬ ਪੁਲਿਸ ਪ੍ਰਸ਼ਾਸਨ ਬੇਖਬਰ ਹੋਣ ਦਾ ਨਾਟਕ ਕਰ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।